ਸੇਵਾ ਕਰਨ ਦੇ ਦੌਰਾਨ ਅਸੀਂ ਵਾਪਸ ਆ ਰਹੇ ਸੀ ਅਤੇ ਮੇਰਾ ਚੰਡੀਗੜ੍ਹ ਦੇ ਲਾਗੇ ਰੋਡ ਐਕਸੀਡੈਂਟ ਹੋ ਗਿਆ ਸੀ। ਅਤੇ ਉਹ ਰੋਡ ਐਕਸੀਡੈਂਟ ਦੇ ਕਾਰਨ ਜਿਹੜਾ ਮੇਰਾ ਰੀੜ੍ਹ ਦੀ ਹੱਡੀ ਜਿਹੜੀ ਗਰਦਨ ਕੋਲ 'ਤੇ ਉਹ ਫ੍ਰੈਕਚਰ ਹੋ ਗਈ ਜੀ, ਅਤੇ ਜਿਹਦੇ ਕਾਰਨ ਜਿਹੜਾ ਸਰੀਰ ਜਿਹੜਾ ਪੂਰਾ ਥੱਲੇ 'ਤੇ ਗਰਦਨ ਤੋਂ ਲੈ ਕੇ ਥੱਲੇ ਤੱਕ ਸਾਰਾ ਮੇਰਾ ਉਹ ਪੈਰਾਲਾਈਜ਼ ਹੋ ਗਿਆ ਜੀ।
ਕਿਵੇਂ ਤੁਸੀਂ ਮਿਲੇ ਤੇ ਵਿਆਹ ਕਿਸ ਤਰੀਕੇ ਨਾਲ ਹੋਇਆ ਤੇ ਘਰਦਿਆਂ ਤੋਂ ਚੋਰੀ ਤੁਸੀਂ ਕਿਉਂ ਰੱਖੀ ਸੀ ਉਹ ਗੱਲ?
ਫੇਸਬੁੱਕ 'ਤੇ ਰਿਕੁਐਸਟ ਆਈ ਸੀ ਇਹਨਾਂ ਦੀ ਮੈਨੂੰ, ਅਤੇ ਉਹ ਸਾਡੀ ਜਿਹੜੀ ਗੱਲਬਾਤ ਫੇਸਬੁੱਕ 'ਤੇ ਸ਼ੁਰੂ ਹੋਈ ਸੀ। ਇਹਨੇ ਦੱਸਿਆ ਮੈਨੂੰ ਵੀ ਉੱਥੇ ਦੇ ਆਪਣੇ ਕਲਚਰ ਬਾਰੇ ਅਤੇ ਆਪਣੀ ਜਿਹੜੀ ਇਹਨਾਂ ਦੀ ਭਾਸ਼ਾ ਹੈ ਅਤੇ ਸਪੈਨਿਸ਼ ਹੈ ਜੀ, ਅਤੇ ਮੈਂ ਵੀ ਦੱਸਿਆ ਇਹਨਾਂ ਨੂੰ ਆਪਣੇ ਬਾਰੇ ਜੋ ਪੰਜਾਬ ਸਾਡੇ ਪੰਜਾਬ ਪੰਜਾਬੀ 'ਚ। 2018 'ਚ ਇਹ ਅਗਸਤ ਮਹੀਨੇ 'ਚ ਇੱਥੇ ਮੇਰੇ ਨਾਲ ਮੈਰਿਜ ਕਰਵਾਉਣ ਵਾਸਤੇ ਆਏ ਸੀ ਪੰਜਾਬ, ਫਤਿਹਗੜ੍ਹ ਸਾਹਿਬ ਸਾਡੀ ਜਿਹੜੀ ਮੈਰਿਜ ਹੋਈ ਸੀ ਜੀ।
ਕਿਵੇਂ ਤੁਸੀਂ ਮਿਲੇ ਤੇ ਵਿਆਹ ਕਿਸ ਤਰੀਕੇ ਨਾਲ ਹੋਇਆ ਤੇ ਘਰਦਿਆਂ ਤੋਂ ਚੋਰੀ ਤੁਸੀਂ ਕਿਉਂ ਰੱਖੀ ਸੀ ਉਹ ਗੱਲ?
ਸਾਡੀ ਜਿਹੜੀ ਗੱਲਬਾਤ ਹੈ ਜੀ ਉਹ ਫੇਸਬੁੱਕ ਦੌਰਾਨ ਹੋਈ ਸੀ। ਫੇਸਬੁੱਕ 'ਤੇ ਰਿਕੁਐਸਟ ਆਈ ਸੀ ਇਹਨਾਂ ਦੀ ਮੈਨੂੰ, ਅਤੇ ਉਹ ਸਾਡੀ ਜਿਹੜੀ ਗੱਲਬਾਤ ਫੇਸਬੁੱਕ 'ਤੇ ਸ਼ੁਰੂ ਹੋਈ ਸੀ, ਅਤੇ ਉਸ ਤੋਂ ਬਾਅਦ ਗੱਲ ਕਰਦੇ ਕਰਦੇ ਅਸੀਂ ਚੰਗੇ ਦੋਸਤ ਬਣ ਗਏ ਜੀ। ਇਹਨਾਂ ਦੀ ਭਾਸ਼ਾ ਉੱਥੇ ਜਿਹੜੀ ਸਪੈਨਿਸ਼, ਜਦੋਂ ਮੈਂ ਇਹਨਾਂ ਨਾਲ ਗੱਲ ਸ਼ੁਰੂ ਕੀਤੀ ਅਤੇ ਇਹਨਾਂ ਨੇ ਦੱਸਿਆ ਮੈਨੂੰ ਵੀ ਉੱਥੇ ਦੇ ਆਪਣੇ ਕਲਚਰ ਬਾਰੇ ਅਤੇ ਆਪਣੀ ਜਿਹੜੀ ਇਹਨਾਂ ਦੀ ਭਾਸ਼ਾ ਹੈ ਅਤੇ ਸਪੈਨਿਸ਼ ਹੈ ਜੀ, ਅਤੇ ਮੈਂ ਵੀ ਦੱਸਿਆ ਇਹਨਾਂ ਨੂੰ ਆਪਣੇ ਬਾਰੇ ਜੋ ਪੰਜਾਬ ਸਾਡੇ ਪੰਜਾਬ ਪੰਜਾਬੀ 'ਚ ਵੀ ਸਾਡੀ ਜਿਹੜੀ ਭਾਸ਼ਾ ਪੰਜਾਬੀ ਹੈ ਜੀ, ਅਤੇ ਇਹਨਾਂ ਨੂੰ ਕਾਫੀ ਅਲੱਗ ਲੱਗਿਆ ਜੀ, ਕਾਫੀ ਚੰਗਾ ਲੱਗਿਆ। ਮੈਨੂੰ ਵੀ ਕਾਫੀ ਮੈਂ ਚੌਂਕ ਗਿਆ ਇਸ ਚੀਜ਼ ਨੂੰ ਦੇਖ ਕੇ ਵੀ ਕਿ ਬਾਹਰ ਤਾਂ ਜਿਹੜੀ ਭਾਸ਼ਾ ਉਹ ਇੰਗਲਿਸ਼ ਹੈ ਜੀ, ਅਤੇ ਇਹਨਾਂ ਸਪੈਨਿਸ਼ ਭਾਸ਼ਾ ਕਿਵੇਂ ਹੋਈ, ਅਤੇ ਉਹ ਚੀਜ਼ ਨੂੰ ਮੈਨੂੰ ਕਾਫੀ ਇੰਟਰਸਟ ਲੱਗਿਆ ਇਹਨਾਂ ਨਾਲ ਗੱਲ ਕਰਕੇ। ਅਤੇ ਹੌਲੀ ਹੌਲੀ ਗੱਲ ਅਸੀਂ ਕਰਦੇ ਕਰਦਿਆਂ ਦਾ ਜੀ ਚੰਗੇ ਦੋਸਤ ਬਣ ਗਏ ਜੀ। ਅਤੇ ਗੱਲ ਚੱਲਦੇ ਚੱਲਦਿਆਂ ਨੂੰ ਆਪਾਂ ਨੂੰ ਇੱਕ ਸਾਲ ਮੈਂ ਪੂਰੇ ਇਹਨਾਂ ਨਾਲ ਗੱਲ ਕੀਤੀ ਜੀ, ਅਤੇ ਇੱਕ ਦੂਜੇ ਨੂੰ ਜਾਣਿਆ ਚੰਗੀ ਤਰ੍ਹਾਂ ਜੀ। ਅਤੇ ਉਸ ਤੋਂ ਬਾਅਦ ਇੱਕ ਸਾਲ ਬਾਅਦ ਜਦੋਂ 2018 'ਚ ਅਤੇ ਇਹਨਾਂ ਦਾ ਆਫਰ, ਇਹਨਾਂ ਦਾ ਮੈਨੂੰ ਮਤਲਬ ਮੈਸੇਜ ਆਉਂਦਾ ਹੈ ਕਿ ਮੈਂ ਤੁਹਾਨੂੰ ਪਸੰਦ ਕਰਦੀ ਹਾਂ, ਅਤੇ ਮੈਂ ਵੀ ਕਿਹਾ ਵੀ ਮੈਂ ਵੀ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਅਤੇ ਮੈਨੂੰ ਤੁਹਾਡਾ ਸੁਭਾਅ ਚੰਗਾ ਲੱਗਿਆ। ਅਤੇ ਇਸ ਦੌਰਾਨ ਅਸੀਂ ਮੈਰਿਜ ਕਰਾਉਣ ਦਾ ਫੈਸਲਾ ਕੀਤਾ, ਵਿਆਹ ਕਰਾਉਣ ਦਾ। ਅਤੇ 2018 'ਚ ਇਹ ਅਗਸਤ ਮਹੀਨੇ 'ਚ ਇੱਥੇ ਮੇਰੇ ਨਾਲ ਮੈਰਿਜ ਕਰਵਾਉਣ ਵਾਸਤੇ ਆਏ ਸੀ ਪੰਜਾਬ, ਫਤਿਹਗੜ੍ਹ ਸਾਹਿਬ ਸਾਡੀ ਜਿਹੜੀ ਮੈਰਿਜ ਹੋਈ ਸੀ ਜੀ 23 ਅਗਸਤ ਨੂੰ ਜੀ। ਹਾਂਜੀ।
ਫਿਰ ਵਾਪਸ ਚਲੇ ਜਾਂਦੇ ਆ ਇਹ?
ਹਾਂਜੀ, ਇੱਕ ਮਹੀਨੇ ਦਾ ਵੀਜ਼ਾ ਲੈ ਕੇ ਆਏ ਸੀ ਜੀ ਉਸ ਦੌਰਾਨ, ਅਤੇ ਉਸ ਤੋਂ ਬਾਅਦ ਇੱਕ ਮਹੀਨਾ ਰਹਿ ਕੇ ਅਤੇ ਇਹ ਵਾਪਸ ਚਲੇ ਜਾਂਦੇ ਸੀ। ਹਾਂਜੀ, ਇੱਥੋਂ।
ਘਰ ਨਾ ਦੱਸਣ ਦਾ ਤੁਹਾਡਾ ਕੀ ਕਾਰਨ ਸੀ? ਇਹ ਵੀ ਪਤਾ ਲੱਗਿਆ ਕਿ ਤੁਸੀਂ ਸਰਪ੍ਰਾਈਜ਼ ਦੇਣਾ ਚਾਹੁੰਦੇ ਸੀ, ਕੀ ਇਸ ਤਰੀਕੇ ਦੇ ਨਾਲ ਕੀ ਸੋਚਿਆ ਸੀ?
ਘਰੇ ਨਾ ਦੱਸਣ ਦਾ ਕਾਰਨ ਮੇਰਾ ਇਹ ਸੀ ਜੀ, ਕਿਉਂਕਿ ਜਿਹੜਾ ਪਰਿਵਾਰ 'ਚ ਸਭ ਤੋਂ ਛੋਟਾ ਮੈਂ ਸੀ ਅਤੇ ਮੇਰੇ ਵੱਡੇ ਭਰਾ ਦੀ ਮੈਰਿਜ ਮੇਰੇ ਤੋਂ ਉਹਦਾ ਵਿਆਹ ਰੱਖਿਆ ਸੀ। ਭਰਾ ਦੀ ਮੈਰਿਜ ਤੋਂ ਬਾਅਦ ਹੀ ਇਹਨਾਂ ਨਾਲ ਮੇਰੀ Anni ਨਾਲ, ਮੇਰੀ ਵਾਈਫ ਨਾਲ ਡੇਲੀ ਇਹਨਾਂ ਨਾਲ ਗੱਲ ਹੁੰਦੀ ਸੀ। ਮੈਂ ਇਹਨਾਂ ਨੂੰ ਸਾਰਾ ਜੋ ਭਰਾ ਦਾ ਜਿਹੜੀ ਮੈਰਿਜ ਹੋਈ ਮੈਂ ਦੱਸਿਆ, ਅਤੇ ਅਸੀਂ ਉਸ ਟਾਈਮ ਪਲੈਨਿੰਗ ਕੀਤੀ ਜੀ ਜਿਹੜਾ ਮੈਂ ਆਪਣਾ ਬਾਹਰ ਜਾਣ ਦਾ। ਅਤੇ ਭਰਾ ਦੇ ਵਿਆਹ ਤੋਂ ਬਾਅਦ ਹੀ ਪਲੈਨਿੰਗ ਕੀਤੀ ਅਸੀਂ ਵੀ ਆਪਣਾ ਦੋ ਜਿਹੜੇ ਡਾਕੂਮੈਂਟ ਆ ਮੇਰੇ ਵੀ ਬਾਹਰ ਜਾਣ ਦੇ। ਅਤੇ ਉਸ ਟਾਈਮ ਕਰੋਨਾ ਵਾਇਰਸ ਸਟਾਰਟ ਹੋ ਗਿਆ ਜੀ, ਤੇ ਉਸ ਟਾਈਮ ਜਿਹੜਾ ਉਹ ਸਾਲ ਕਰੋਨਾ ਵਾਇਰਸ ਸਟਾਰਟ ਹੋ ਗਿਆ ਪੂਰੀ ਵਰਲਡ 'ਚ, ਇੱਥੇ ਵੀ ਕੋਲੰਬੀਆ, ਉਹਦੇ ਕਾਰਨ ਜਿਹੜਾ ਸਾਡੇ ਜਿਹੜੇ ਐਮਬੈਸੀ ਜਿਹੜੇ ਕਾਗਜ਼ ਲਾਏ ਸੀ, ਉਹ ਜਿਹੜਾ ਕੰਮ ਨਹੀਂ ਪੂਰਾ ਹੋ ਸਕਿਆ ਜੀ। ਤੇ ਉਹ ਵੇਟਿੰਗ ਵਿੱਚ ਸਮਾਂ ਲੰਘਦੇ ਹੈਗੇ ਜੀ, ਤੇ ਇਹ ਵੀ ਉੱਥੇ ਕੋਲੰਬੀਆ ਵੀ ਰਹਿ ਕੇ ਤੇ ਇਹਨੇ ਕਾਫੀ ਮਤਲਬ ਕੰਮ ਕਰੀ ਗਏ ਤੇ ਉਹ ਜਿਹੜਾ ਟਾਈਮ ਦਾ ਅਸੀਂ ਵੇਟ ਕਰੀ ਗਏ ਜੀ। ਤੇ ਪਰ ਜਦੋਂ 2021 'ਚ ਉਸ ਦੌਰਾਨ ਸਮਾਂ ਲੰਘਦਾ ਗਿਆ ਜੀ, ਦਿੱਲੀ ਕਿਸਾਨੀ ਧਰਨਾ ਸ਼ੁਰੂ ਹੋ ਗਿਆ ਜੀ 2020 'ਚ। ਤੇ ਉਸ ਧਰਨੇ ਦੌਰਾਨ ਮੈਂ ਇਹਨਾਂ ਨੂੰ ਦੱਸਿਆ ਸਾਰੇ, ਉਸ ਟਾਈਮ ਇਹਨਾਂ ਨਾਲ ਗੱਲ ਕਰਦਾ ਰਿਹਾ ਮੈਂ ਰੋਜ਼ਾਨਾ। ਤੇ ਉਸ ਤੋਂ ਮੈਂ ਵੀ ਮੋਰਚੇ 'ਚ ਦੋ ਤਿੰਨ ਵਾਰੀ ਮੈਂ ਉੱਥੇ ਗਿਆ ਪਹਿਲਾਂ ਸੇਵਾ ਕਰਨ, ਤੇ ਪਲੰਬਰ ਦੇ ਕੰਮ ਦੀ ਮੈਂ ਸੇਵਾ ਕਰਨ ਗਿਆ ਸੀ ਪਹਿਲਾਂ, ਤੇ ਹੋਰ ਵੀ ਕਾਫੀ ਯਾਰਾਂ ਦੋਸਤਾਂ ਨਾਲ ਤੇ ਸਾਡੇ ਲੋਕਲ ਜਥੇਬੰਦੀ ਰੋਪੜ ਤੋਂ, ਤੇ ਉਹਨਾਂ ਨਾਲ ਗਿਆ ਉੱਥੇ ਜਥੇਬੰਦੀ ਨਾਲ ਮਤਲਬ ਸੇਵਾ ਕਰਨ ਗਿਆ ਸੀ ਮੈਂ। ਤੇ 5 ਮਾਰਚ 2021 ਨੂੰ ਜਦੋਂ ਸੇਵਾ ਕਰਨ ਦੇ ਦੌਰਾਨ ਅਸੀਂ ਵਾਪਸ ਆ ਰਹੇ ਸੀ ਤੇ ਮੇਰਾ ਚੰਡੀਗੜ੍ਹ ਦੇ ਲਾਗੇ ਰੋਡ ਐਕਸੀਡੈਂਟ ਹੋ ਗਿਆ ਸੀ। ਹਾਂਜੀ, ਤੇ ਉਹ ਰੋਡ ਐਕਸੀਡੈਂਟ ਦੇ ਕਾਰਨ ਜਿਹੜਾ ਮੇਰਾ ਰੀੜ੍ਹ ਦੀ ਹੱਡੀ ਜਿਹੜੀ ਗਰਦਨ ਕੋਲ ਤੇ ਉਹ ਫ੍ਰੈਕਚਰ ਹੋ ਗਈ ਜੀ, ਤੇ ਜਿਹਦੇ ਕਾਰਨ ਜਿਹੜਾ ਸਰੀਰ ਜਿਹੜਾ ਪੂਰਾ ਥੱਲੇ ਤੇ ਗਰਦਨ ਤੋਂ ਲੈ ਕੇ ਥੱਲੇ ਤੱਕ ਸਾਰਾ ਮੇਰਾ ਉਹ ਪੈਰਾਲਾਈਜ਼ ਹੋ ਗਿਆ ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਤੁਹਾਡੀ Anni ਨਾਲ ਕਿਵੇਂ ਗੱਲ ਹੁੰਦੀ ਹੈ? ਕਦੋਂ, ਕਿੰਨੇ ਕੁ ਸਮੇਂ ਬਾਅਦ ਤੁਸੀਂ ਦੱਸਦੇ ਹੋ Anni ਨੂੰ ਵੀ ਆਹ ਗੱਲ ਹੋ ਗਈ?
ਉੱਥੇ ਮੋਰਚੇ ਤੋਂ ਆਉਣ ਤੋਂ ਪਹਿਲਾਂ ਜੀ ਮੇਰੀ ਇਹਨਾਂ ਨਾਲ ਗੱਲ ਹੋਈ ਫੋਨ 'ਤੇ। ਇਹਨਾਂ ਨੂੰ ਮੈਂ ਦੱਸਿਆ ਕਿ ਮੈਂ ਦਿੱਲੀ ਕਿਸਾਨੀ ਧਰਨੇ ਤੋਂ ਮੈਂ ਪਿੰਡ ਨੂੰ ਵਾਪਸ ਜਾ ਰਿਹਾ, ਤੁਹਾਡੇ ਨਾਲ ਮੈਂ ਲਗਭਗ 8 ਘੰਟੇ ਬਾਅਦ ਮੈਂ ਪਿੰਡ ਪੁੱਜੂੰਗਾ ਤੇ ਤੁਹਾਨੂੰ ਜਾ ਕੇ ਮੈਂ ਘਰੇ ਆ ਕੇ ਗੱਲ ਕਰੂੰਗਾ। ਤੇ ਉਸ ਸਮੇਂ ਦੌਰਾਨ ਜਦੋਂ ਰਾਹ 'ਚ ਮੇਰਾ ਐਕਸੀਡੈਂਟ ਹੋ ਗਿਆ ਜੀ ਤੇ ਫੋਨ ਮੇਰਾ ਹੋ ਗਿਆ ਬੰਦ ਜੀ। ਤੇ ਇਹਨਾਂ ਨੂੰ ਜਦੋਂ ਸਮਾਂ ਲੰਘਦਾ ਗਿਆ ਤੇ ਇਹਨਾਂ ਨੂੰ ਉਸ ਚੀਜ਼ ਦਾ ਨਹੀਂ ਪਤਾ ਸੀ, ਤੇ ਮੈਨੂੰ ਉਸ ਟਾਈਮ ਹਸਪਤਾਲ 'ਚ ਲੈ ਗਏ ਐਂਬੂਲੈਂਸ ਪਾ ਕੇ ਜੀ ਉਸ ਰੋਡ ਤੋਂ, ਤੇ ਮੇਰਾ ਚੰਡੀਗੜ੍ਹ PGI ਇਲਾਜ ਚੱਲਿਆ। ਤੇ ਪੂਰੇ ਡੇਢ ਦਿਨ ਬਾਅਦ ਜਦੋਂ ਉਹ ਮੈਂ ਹੀ ਉੱਠ ਕੇ, ਮੰਨ ਲਓ ਜਦੋਂ ਮੈਨੂੰ ਹੋਸ਼ ਆਈ ਤੇ ਇਹਨਾਂ ਨੂੰ ਮੈਂ ਕਿ ਦਿਮਾਗ ਮੇਰਾ ਬਿਲਕੁਲ ਸਹੀ ਸੀ।